ਜਿਸ ਨੂੰ ਮਹਾਰਾਜ ਕਹਿੰਦੇ, ਸਾਸ ਗਿਆਂ ਕਾਇਆ ਢਲ ਪਾਏ, ਤਾਂ ਕੇ ਪਾਛੇ ਕਿਛ ਨਾ ਖਾਏ। ਜਿਵੇਂ ਜਿੱਥੋਂ ਲੋਕ ਚਲੇ ਗਏ, ਉਹ ਜਗ੍ਹਾ ਖੰਡਰ ਬਣ ਗਈਆਂ। ਇਸੇ ਤਰ੍ਹਾਂ ਇਹ ਸਰੀਰ ਮਨ ਦੇ ਜਾਣ ਤੋਂ ਬਾਅਦ, ਕਿਉਂਕਿ ਸਵਾਸਾਂ ਦੀ ਗੰਢ ਖੁੱਲ੍ਹ ਜਾਂਦੀ ਤੇ ਢਹਿ ਢੇਰੀ ਹੋ ਜਾਂਦਾ। ਹੁਣ ਗੁਰਮੁਖ ਪਿਆਰਿਓ, ਆਪਾਂ ਜਦੋਂ ਸੰਗਤ ਕਰਾਂਗੇ, ਸਿਮਰਨ ਕਰਾਂਗੇ, ਅਸੀਂ ਜਦੋਂ ਆਪਦੇ ਅੰਦਰ ਜੋਤ ਦੀ ਪਹਿਚਾਣ ਕਰ ਲਈ, ਆਪਦੇ ਆਪ ਨੂੰ ਪਹਿਚਾਨ ਲਿਆ, ਸੱਚ ਨੂੰ ਪਹਿਚਾਨ ਲਿਆ, ਫਿਰ ਸਾਨੂੰ ਦੂਜਿਆਂ ਦੀ ਪਹਿਚਾਨ ਆਉਣੀ ਸ਼ੁਰੂ ਹੋਏਗੀ। ਵੀ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਇਹ ਤਾਂ ਸਾਰਾ ਉਸ ਨਿਰੰਕਾਰ ਦਾ ਹੀ ਪਸਾਰਾ ਹੈ। ਤੇ ਜਿਵੇਂ ਦ੍ਰਿਸ਼ਟਮਾਨ ਦੀ ਜੇ ਗੱਲ ਕਰੀਏ, ਜਿਹੜੀ ਧਰਤੀ ਉਸ ਨੇ ਬਣਾ ਕੇ ਦਿੱਤੀ, ਜਿਹਦੇ ਤੇ ਆਪਾਂ ਖੇਲ ਰਹੇ ਤਣ ਕਰਕੇ। ਤੇ ਉਹ ਸੁੰਨ ਹੈ ਜਿਹੜੀ, ਇਹ ਵੀ ਉਹਦੇ ਹੁਕਮ 'ਚ ਖੇਲ ਚੱਲ ਰਿਹਾ ਸਾਰਾ। ਤੇ ਆਪਾਂ ਵਾਸੀ ਇਸ ਸੁੰਨ ਦੇ। ਹੁਣ ਆਪਾਂ ਇਸ ਸੁੰਨ ਦੇ ਵਿੱਚ ਸਮਾਧੀ ਤਾਂ ਲਾ ਸਕਾਂਗੇ ਜੇ ਇਸ ਖੇਲ ਨੂੰ ਸਮਝਾਂਗੇ ਵੀ ਇਹ ਪੰਜੇ ਕੀ ਕਰਦੇ ਨੇ, ਇਸ ਤਨ ਤੋਂ ਵੱਖਰੇ ਹੋਵਾਂਗੇ। ਸਮਝ ਗਏ? ਜੇ ਇਹ ਸਰੀਰ ਨਾਲ ਸੰਬੰਧ, ਆਪਾਂ ਇੱਥੇ ਆ ਹੀ ਨਹੀਂ ਸਕਦੇ। ਇੱਥੇ ਸੁੰਨ 'ਚ ਸਾਡਾ ਧਿਆਨ ਲੱਗਣਾ ਹੈ। ਇੱਥੋਂ ਨਾਦ ਹੈ, ਸੁੰਨ ਸਮਾਧ ਅਨਹਤ ਨਾਦ, ਕਹਿ ਨਾ ਜਾਈ ਅਚਰਜ ਬਿਸਮਾਦ। ਉਹਦੇ ਵਾਸਤੇ ਹੁਣ ਇਹਨਾਂ ਨੇ ਕੀ ਕਰਨਾ, ਅੰਦਰ ਬੈਠਿਆਂ ਨੇ, ਆਪਣੇ ਬੇਲੀਆਂ ਨੇ, ਇਹਨਾਂ ਨੇ ਆਪਾਂ ਨੂੰ ਪਰਿਵਾਰ ਦੇ, ਸੰਸਾਰ ਦੇ ਵਿਚਾਰ ਦੇਣੇ ਆ। ਤੇ ਆਪਾਂ ਨੂੰ ਹੁਣ ਗੁਰੂ ਸਾਹਿਬ ਨੇ ਸਮਝਾਤਾ ਵੀ ਆਪਣ ਨਹੀਂ ਤਨ ਤਾ ਕੋ ਗਰਬਾ।